ਸ੍ਰੀ ਵਾਹਿਗੁਰੂ ਜੀ। ਜੈਤਸਰੀ ਮਹੱਲਾ ਪੰਜਵਾਂ। ਹਰ ਜਨ ਸਿਮਰਉ ਹਿਰਦੈ ਰਾਮ। ਹਰ ਜਨ ਕੋ ਆਪਦਾ ਨਿਕਟ ਨ ਆਵੈ, ਪੂਰਨ ਦਾਸ ਕੇ ਕਾਮ। ਰਹਾਉ। ਹਰ ਜਨ ਸਿਮਰਉ ਹਿਰਦੈ ਰਾਮ। ਹਰ ਜਨ ਕੋ ਆਪਦਾ ਨਿਕਟ ਨ ਆਵੈ, ਪੂਰਨ ਦਾਸ ਕੇ ਕਾਮ। ਰਹਾਉ। ਕੋਟ ਬਿਘਨ ਬਿਨਸੈ ਹਰ ਸੇਵਾ, ਨਿਹਚਲ ਗੋਬਿੰਦ ਧਾਮ। ਭਗਵੰਤ ਭਗਤ ਕਉ ਭਉ ਕਿਛ ਨਾਹੀ, ਆਦਰ ਦੇਵਤ ਜਾਮ। ਤਜ ਗੋਪਾਲ ਆਣ ਜੋ ਸਰਨੀ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੈ ਗਹੋ ਨਾਨਕ, ਸੁਖ ਸਮੂਹ ਬਿਸਰਾਮ। ਤਜ ਗੋਪਾਲ ਆਣ ਜੋ ਕਰਨੀ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੈ ਗਹੋ ਨਾਨਕ, ਸੁਖ ਸਮੂਹ ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ, ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਜੋ ਆਪ ਸੰਗਤਾਂ ਪ੍ਰੇਮ ਤੇ ਸਤਿਕਾਰ ਦੇ ਨਾਲ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਕਥਾਵਾਚਕ ਬਠਿੰਡਾ, ਇਹਨਾਂ ਪਾਸੋਂ ਹਰ ਰੋਜ਼ ਸੰਗਤਾਂ ਕਥਾ ਦਾ ਆਨੰਦ ਮਾਣ ਰਹੀਆਂ। ਸੋ ਹਰ ਰੋਜ਼ 7:30 ਤੋਂ ਲੈ ਕੇ 8:30 ਵਜੇ ਤੱਕ ਕਥਾ ਚੱਲ ਰਹੀ ਹੈ। ਸੋ ਅੱਜ ਸੰਗਤਾਂ ਨੇ ਪਿਆਰ ਤੇ ਸਤਿਕਾਰ ਦੇ ਨਾਲ ਇਸ ਹੁਕਮਨਾਮੇ ਦੀ ਕਥਾ ਸਰਵਣ ਕੀਤੀ ਹੈ। ਜੈਤਸਰੀ ਰਾਗ ਅੰਗ ਦੇ ਵਿੱਚ ਕਿ ਜੈਤਸਰੀ ਮਹੱਲਾ ਪੰਜਵਾਂ, ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਕੋ ਆਪਦਾ ਨਿਕਟ ਨ ਆਵੈ, ਪੂਰਨ ਦਾਸ ਕੇ ਕਾਮ। ਇਹ ਸ਼ਬਦ 702 ਅੰਗ ਦੇ ਉੱਤੇ ਜੈਤਸਰੀ ਰਾਗ ਦੇ ਵਿੱਚ ਅੰਕਿਤ ਹੈ, ਜੋ ਸਾਡੇ ਬਹੁਤ ਹੀ ਸੂਝਵਾਨ ਕਥਾਵਾਚਕ ਭਾਈ ਤੇਜਾ ਸਿੰਘ ਹੁਣੇ ਹੀ ਕਥਾ ਕਰਕੇ ਹੁਕਮਨਾਮੇ ਦੀ ਸੋ ਸੰਗਤਾਂ ਨੇ ਨਿਹਾਲ ਕੀਤਾ। ਸੋ ਹਿਰਦੈ, ਹਰ ਜਨ ਸਿਮਰੋ ਹਿਰਦੈ ਰਾਮ।
ਜੋ ਸੰਗਤਾਂ ਆਉਂਦੀਆਂ, ਗੁਰੂ ਘਰ ਦੇ ਵਿੱਚ ਆਉਂਦੀਆਂ, ਜਿਨ੍ਹਾਂ ਦੀ ਮਨ ਦੇ ਵਿੱਚ ਦ੍ਰਿੜਤਾ ਹੈ, ਜਿਨ੍ਹਾਂ ਦਾ ਗੁਰੂ ਦੇ ਨਾਲ ਪਿਆਰ ਹੈ, ਜਿਨ੍ਹਾਂ ਨੇ ਮਨ ਕਰਕੇ ਪਰਮੇਸ਼ਰ ਪਰਮਾਤਮਾ ਨੂੰ ਜਾਣਨਾ ਕੀਤਾ। ਸਤਿਗੁਰੂ ਜੀ ਕਹਿੰਦੇ, ਹਰ ਜਨ ਹਰ ਜਨ ਸਿਮਰੋ ਹਿਰਦੈ ਰਾਮ। ਹਰ ਦਾ ਭਾਵ ਹਰੀ ਪਰਮਾਤਮਾ, ਪਰਮੇਸ਼ਰ ਪਰਮਾਤਮਾ, ਜਿਨ੍ਹਾਂ ਨੇ ਹਿਰਦੇ ਰੂਪੀ ਘਰ ਦੇ ਵਿੱਚ ਵਸਾਇਆ ਹੈ। ਤੇ ਸਾਧ ਸੰਗਤ, ਹਰ ਜਨ ਕੋ ਆਪਦਾ ਨਿਕਟ ਨ ਆਵੈ। ਜਿਹੜੇ ਪੰਜ ਸ਼ਤਰੂ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਦੇ ਸਾਧ ਸੰਗਤ ਫਿਰ ਲਾਗੇ ਨਹੀਂ ਆਉਂਦੇ। ਸਾਰੇ ਕਾਰਜ ਪਰਮੇਸ਼ਰ ਪਰਮਾਤਮਾ ਆਪ ਸਵਾਰਦਾ। ਜਿਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਕਥਾਵਾਚਕ ਭਾਈ ਤੇਜਾ ਸਿੰਘ ਜੀ ਬਠਿੰਡਾ, ਉਹ ਚੁਪਹਿਰੇ ਦੇ ਵਿੱਚ ਹਰ ਐਤਵਾਰ ਦੇ ਐਤਵਾਰ ਔਰ ਵੀਰਵਾਰ ਇਸਤਰੀ ਸਤਸੰਗ ਸਭਾ, ਬੀਬੀਆਂ ਦਾ ਬਹੁਤ ਵੱਡਾ ਇੱਕ ਸਮਾਗਮ ਹੁੰਦਾ ਨਾਮ ਜਪਣ ਦਾ। ਕੇਵਲ ਤੇ ਕੇਵਲ ਨਾਮ ਹੀ ਜਪਿਆ ਜਾਂਦਾ ਹੈ। 11 ਵਜੇ ਤੋਂ ਲੈ ਕੇ 4, 4:30 ਵਜੇ ਤੱਕ ਸਾਧ ਸੰਗਤ ਪੰਜ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ। ਫਿਰ ਸੁਖਮਨੀ ਸਾਹਿਬ ਪੰਜ ਪਾਠ ਜਪਜੀ ਸਾਹਿਬ ਦੇ, ਫਿਰ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਫਿਰ ਚੌਪਈ ਸਾਹਿਬ ਦੇ ਪਾਠ ਹੁੰਦੇ ਆ, ਫਿਰ ਆਨੰਦ ਸਾਹਿਬ ਦਾ ਪਾਠ ਹੁੰਦਾ ਅਤੇ ਸਾਰਾ ਦਰਬਾਰ 450 ਦਾ ਤਕਰੀਬਨ ਸੰਗਤ ਦਾ ਇਕੱਠ ਹੁੰਦਾ ਅਤੇ ਕੁਝ ਵੀ ਸੰਗਤ ਕੁਛ ਬਾਹਰ ਬੈਠੀ ਹੁੰਦੀ ਹੈ। ਅਤੇ ਸਾਡੇ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਅਰਦਾਸਾਂ ਕਰਦੇ ਹੁੰਦੇ ਆ ਸਾਰੀ ਸੰਗਤ ਦੀਆਂ। ਕੁਝ ਲੈ ਕੇ ਆਉਂਦੇ ਆ, ਕੋਈ ਦੁਖੀਆ ਆਉਂਦਾ, ਕੋਈ ਕਿਸ ਤਰ੍ਹਾਂ ਆਉਂਦਾ, ਕੋਈ ਕਿਸ ਤਰ੍ਹਾਂ ਆਉਂਦਾ, ਬਾਬਾ ਜੀ ਸਾਡਾ ਕੰਮ ਨਹੀਂ ਹੁੰਦਾ, ਮਹਾਰਾਜ ਜੀ ਸਾਡਾ ਕੋਈ ਕੰਮ ਨਹੀਂ ਹੁੰਦਾ। ਅਤੇ ਫਿਰ ਜਦੋਂ ਇਹ ਸੰਗਤਾਂ ਨੂੰ ਉਪਦੇਸ਼ ਦਿੰਦੇ ਆ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਤੇ ਬੇਨਤੀ ਕਰ ਦੇਵੋ ਅਤੇ ਤੁਹਾਡੇ ਕਾਰਜ ਸਾਰੇ ਪੂਰੇ ਹੋਣਗੇ। ਹਰ ਜਨ ਸਿਮਰੋ ਹਿਰਦੈ ਰਾਮ। ਜਦੋਂ ਭਾਈ ਕਥਾਵਾਚਕ ਭਾਈ ਤੇਜਾ ਸਿੰਘ ਦੇ ਕੋਲੇ ਅਰਦਾਸਾਂ ਲਿਖਾ ਕੇ ਜਾਂਦੀ ਹੈ ਸੰਗਤ, ਅਤੇ ਫਿਰ ਉਦੋਂ ਨਤਮਸਤਕ ਹੋ ਕੇ ਜਦੋਂ ਪ੍ਰੇਮ ਅਤੇ ਸ਼ਰਧਾ ਦੇ ਨਾਲ ਜਦੋਂ ਅਰਦਾਸਾਂ ਕਰਦੇ ਨਾ ਸਾਧ ਸੰਗਤ, ਸਾਰੀ ਸੰਗਤ ਦੀਆਂ, ਅਤੇ ਸਾਰੇ ਸੰਗਤ ਸਾਧ ਸੰਗਤ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਆ। ਕਈ ਜੀਵ ਕਹਿ ਦਿੰਦੇ ਆ, ਸਾਨੂੰ ਬੜਾ ਚਿਰ ਹੋ ਗਿਆ ਗੁਰੂ ਘਰ ਦੇ ਵਿੱਚ ਆਉਂਦਿਆਂ ਨੂੰ, ਸਾਡਾ ਕੋਈ ਕਾਰਜ ਸਿਰੇ ਨਹੀਂ ਚੜ੍ਹਦਾ, ਸਾਡਾ ਕੋਈ ਕੰਮ ਨਹੀਂ ਬਣਦਾ। ਕੋਈ ਉਪਦੇਸ਼ ਜਾਣ ਤੋਂ ਬੈਠੇ ਹੁੰਦੇ ਆ ਕਿ ਸਾਥੋਂ ਪਹੁੰਚਿਆ ਨਹੀਂ ਗਿਆ। ਕਿਸੇ ਦਾ ਧੀ ਪੁੱਤ ਦਾ ਕੋਈ ਰਿਸ਼ਤਾ ਵਗੈਰਾ ਹੁੰਦਾ ਹੈ, ਉਲਝ ਜਾਂਦਾ ਕੰਮ।
ਚਲੋ, ਹੁੰਦੀ ਤਾਂ ਸਤਿਗੁਰਾਂ ਦੀ ਬੁਨਿਆਦ ਹੈ, ਜਿੱਥੇ ਸਤਿਗੁਰਾਂ ਨੇ ਜਿੱਦੇ ਕਾਰਜ ਕਰਨਾ, ਉੱਦੇ ਕਰਨਾ ਹੁੰਦਾ। ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ। ਇਹ ਸਾਡੇ ਲੋਕਾਂ ਦੀ ਇਹ ਜਿਹੜੀ ਭਰਮ ਹੈ, ਵਹਿਮ ਹੈ, ਇਸ ਤੋਂ ਇੱਕ ਪਾਸੇ ਹੋਣਾ ਪਵੇਗਾ। ਜਿਹੜਾ ਕਾਰਜ ਸਤਿਗੁਰਾਂ ਨੇ ਆਪ ਕਰਨਾ ਹੈ, ਇਹ ਸਤਿਗੁਰਾਂ ਨੂੰ ਪਤਾ ਹੈ। ਫਿਰ ਜਾ ਕੇ ਇਹਨਾਂ ਨੂੰ ਜਦੋਂ ਦੱਸਦੇ ਹੈ ਕਿ ਸਾਡਾ ਕਾਰਜ ਸਿਰੇ ਨਹੀਂ ਚੜ੍ਹਿਆ, ਸਾਡੀ ਅਰਦਾਸ ਬੇਨਤੀ ਕਰ ਦਿਓ ਕਿ ਸਾਡਾ ਕਾਰਜ ਸਿਰੇ ਚੜ੍ਹ ਜਾਵੇ। ਜੇ ਕਿਸੇ ਦੇ ਘਰੇ ਪੁੱਤਰ ਦੀ ਲੋੜ ਹੈ, ਉਹਨਾਂ ਦੀ ਅਰਦਾਸ ਕਰਦੇ ਆ। ਜੇ ਕਿਸੇ ਦੇ ਘਰੇ ਸਾਧ ਸੰਗਤ 'ਚ ਕੋਈ ਦੁੱਧ ਦੀ ਲੋੜ ਹੈ, ਉਹਨਾਂ ਦੀ ਅਰਦਾਸ ਕਰਦੇ ਆ। ਦੇਸਾਂ ਵਿਦੇਸਾਂ ਦੇ ਵਿੱਚ ਜਾਣਾ, ਕਿਸੇ ਦਾ ਧੀ ਪੁੱਤ ਦਾ ਵਿਆਹ ਕਾਰਜ ਰੁਕਿਆ ਹੁੰਦਾ ਹੈ, ਉਹਨਾਂ ਦੀਆਂ ਅਰਦਾਸਾਂ ਕਰਦੇ ਆ। ਜਦੋਂ ਅਰਦਾਸਾਂ ਕਰਦੇ ਆ ਸੱਚੇ ਮਨ ਦੇ ਨਾਲ ਸਾਧ ਸੰਗਤ, ਤੇ ਫਿਰ ਅਰਦਾਸਾਂ ਪੂਰੀਆਂ ਹੋ ਜਾਂਦੀਆਂ, ਕਿਉਂਕਿ ਮਨ ਦੀ ਭਾਵਨਾ ਕਰਕੇ ਕੀਤੀ ਜਾਂਦੀ ਹੈ ਨਾ ਅਰਦਾਸ। ਜੇ ਭਾਵਨਾ ਕਰਕੇ ਪ੍ਰਾਣੀ ਅਰਦਾਸ ਕਰਦਾ ਹੈ, ਤੇ ਫਿਰ ਸਾਧ ਸੰਗਤ ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ। ਫਿਰ ਇਹਨਾਂ ਦੇ ਕੋਲੇ ਆ ਕੇ ਫਿਰ ਬੇਨਤੀ ਕਰਦੀ ਹੈ ਸੰਗਤ ਕਿ ਮਹਾਰਾਜ ਜੀ, ਜਿਹੜੀ ਤੁਸੀਂ ਅਰਦਾਸ ਕੀਤੀ ਸੀ ਨਾ ਸਾਡੀ, ਤੇ ਉਹ ਸਤਿਗੁਰਾਂ ਦੀ ਕਿਰਪਾ ਹੋ ਗਈ ਹੈ, ਉਹ ਅਰਦਾਸ ਪੂਰੀ ਹੋ ਗਈ ਹੈ, ਤੇ ਹੁਣ ਸਾਡੀ ਦੁਬਾਰਾ ਫਿਰ ਅਰਦਾਸ ਕਰ ਦੇਵੋ, ਗੁਰੂ ਸਾਹਿਬ ਜੀ ਦਾ ਧੰਨਵਾਦ ਕਰ ਦੇਵੋ। ਫਿਰ ਅਰਦਾਸਾਂ ਕਰਦੇ ਆ ਕਿ ਫਿਰ ਨਾਲੇ ਉਪਦੇਸ਼ ਦਿੰਦੇ ਆ ਕਿ ਜੇਕਰ ਤੁਸੀਂ ਸੱਚੇ ਹਿਰਦੇ ਦੇ ਨਾਲ ਪਰਮੇਸ਼ਰ ਪਰਮਾਤਮਾ ਨੂੰ ਧਿਆਉਂਦੇ ਹੋ, ਅਕਾਲ ਪੁਰਖ ਵਾਹਿਗੁਰੂ ਨੂੰ ਮੰਨਣਾ ਕਰਦੇ ਹੋ, ਤੇ ਸਾਧ ਸੰਗਤ ਫਿਰ ਕਾਰਜ ਪੂਰੇ ਹੁੰਦੇ ਆ, ਅਕਾਲ ਪੁਰਖ ਵਾਹਿਗੁਰੂ ਕਰਦਾ ਹੈ। ਤੇ ਜਦੋਂ ਅਰਦਾਸ ਕਰਕੇ ਹਟਦੇ ਆ, ਸਾਧ ਸੰਗਤ ਦੇ ਵਿੱਚ ਸਮਾਪਤੀ ਤੇ ਕਹਿੰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਕੋ ਹੀ ਇੱਕ ਗੁਰੂ ਕਾ ਸਿੱਖ ਹੈ ਸਾਧ ਸੰਗਤ, ਜਿਹੜਾ ਪਰਮੇਸ਼ਰ ਪਰਮਾਤਮਾ ਦੇ ਦੁਆਰੇ ਤੇ ਅਰਦਾਸ ਬੇਨਤੀ ਕਰਦਾ, ਭਾਵੇਂ ਆਪਦੇ ਘਰ ਦੀ ਕਰਦਾ ਅਰਦਾਸ, ਭਾਵੇਂ ਕਿਸੇ ਸੰਗਤਾਂ ਪ੍ਰਤੀ ਕਰਦਾ ਹੈ, ਤੇ ਭਾਵੇਂ ਕਿਸੇ ਦੇ ਵਿਆਹ ਕਾਰਜ ਦੀ ਕਰਦਾ ਹੈ, ਤੇ ਭਾਵੇਂ ਕਿਸੇ ਦੇ ਸੋਗ ਵਿਯੋਗ ਦੀ ਕਰਦਾ ਹੈ। ਤੇ ਸਾਧ ਸੰਗਤ, ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੈ। ਜਿਹੜਾ ਗ੍ਰੰਥੀ ਸਿੰਘ ਹੁੰਦਾ ਨਾ ਸਾਧ ਸੰਗਤ, ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੇ ਬੇਨਤੀ ਕਰਦਾ ਹੈ, ਭਾਵੇਂ ਉਸ ਨੂੰ ਲੋਕ ਮਨਮੁਖ ਮਾੜਾ ਕਹਿੰਦੇ ਆ ਤੇ ਭਾਵੇਂ ਚੰਗਾ ਕਹਿੰਦੇ ਆ। ਬਹੁਤੇ ਲੋਕ ਆ ਜਿਹੜੇ ਗਲਤ ਰਸਤੇ ਦੇ ਵਿੱਚ ਚੱਲਦੇ ਆ। ਤੇ ਪਰ ਸਾਧ ਸੰਗਤ, ਇਹ ਸੋਚਿਆ ਕਰੋ ਇੱਕ ਵਾਰੀ ਬੈਠ ਕੇ, ਅਸੀਂ ਇਹਨੂੰ ਮਾੜਾ ਬੋਲਦੇ ਹਾਂ ਜਾਂ ਕੋਈ ਭੈੜਾ ਬਚਨ ਬੋਲਦੇ ਹਾਂ ਜਾਂ ਕੋਈ ਉੱਚਾ ਨੀਵਾਂ ਬਚਨ ਬੋਲਦੇ ਹਾਂ, ਤੇ ਜਦੋਂ ਅਰਦਾਸ ਕਰਦਾ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਸਰਬੱਤ ਦਾ ਭਲਾ ਮੰਗਣ ਵਾਲੇ ਪੁਰਸ਼ਾ, ਜਦੋਂ ਤੂੰ ਸਾਰੇ ਜੀਵਾਂ ਦਾ, ਭਾਵੇਂ ਤੈਨੂੰ ਕੋਈ ਸੋਟਾ ਵਿਖਾਉਂਦਾ, ਭਾਵੇਂ ਤੈਨੂੰ ਕੋਈ ਹੱਥ ਦਿਖਾਉਂਦਾ, ਭਾਵੇਂ ਤੈਨੂੰ ਕੋਈ ਮਾੜਾ ਬੋਲਦਾ, ਤੂੰ ਸਰਬੱਤ ਦਾ ਭਲਾ ਮੰਗਦਾ ਹੈ, ਤੇ ਤੇਰਾ ਵੀ ਭਲਾ ਫਿਰ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਹੈ। ਕਿਉਂਕਿ ਗ੍ਰੰਥੀ ਸਿੰਘ ਜਿਹੜਾ ਹੁੰਦਾ ਹੈ, ਇਹ ਸਾਧ ਸੰਗਤ ਜਿਸ ਦੇ ਨਾਲ ਕਿਸੇ ਦਾ ਵੈਰ ਵਿਰੋਧ ਨਹੀਂ ਹੁੰਦਾ ਗਾ।
ਇਹ ਸਤਿਗੁਰਾਂ ਦੀ ਬਖਸ਼ਿਸ਼ ਹੁੰਦੀ ਹੈ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ ਕਿ ਗ੍ਰੰਥੀ ਸਿੰਘ ਨੇ ਅੰਮ੍ਰਿਤ ਵੇਲੇ ਜਾਗਣਾ, ਅਰਦਾਸ ਕਰਨੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਭਲਾ ਹੀ ਮੰਗਦਾ ਰਹਿੰਦਾ ਸਾਧ ਸੰਗਤ ਸਾਰਿਆਂ ਦਾ। ਇਸ ਕਰਕੇ ਜੋ ਗੁਰਮੁਖ ਹੈ, ਉਹਨਾਂ ਨੂੰ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ, ਤੇ ਮਨਮੁਖਾਂ ਨੇ ਤਾਂ ਸਾਧ ਸੰਗਤ ਜਿਹੜੇ ਆਪਣੇ ਰਸਤੇ ਦੇ ਉੱਤੇ ਜਾਣਾ ਹੁੰਦਾ, ਇਹਨਾਂ ਤਾਂ ਉਸੇ ਪਾਸੇ ਜਾਣਾ, ਭਾਵੇਂ ਜਿੰਨਾ ਮਰਜ਼ੀ ਸਮਝਾਈ ਜਾਓ। ਸੋ ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਤੇ ਜਪਾਉਣਾ, ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਕੋ ਆਪਦਾ ਨਿਕਟ ਨ ਆਵੈ, ਪੂਰਨ ਦਾਸ ਕੇ ਕਾਮ। ਉਹਨਾਂ ਦੇ ਪੂਰਨ ਕਾਜ ਹੁੰਦੇ ਆ, ਉਹਨਾਂ ਦੇ ਕਾਰਜ ਸਵਾਰੇ ਜਾਂਦੇ ਆ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਅੰਗ ਸੰਗ ਜਾਣਿਆ ਹੋਇਆ। ਸੋ ਐਟ the Sargun BTI 29 channel, ਇਹਨਾਂ ਦਾ ਕੋਟਨ ਕੋਟਾਨ ਧੰਨਵਾਦ, ਜਿਹੜੇ ਦੇਸਾਂ ਵਿਦੇਸਾਂ ਦੇ ਵਿੱਚ ਇਹ ਪਰਮੇਸ਼ਰ ਪ੍ਰਮਾਤਮਾ ਦੀ ਬਾਣੀ ਦੀ ਵਰਖਾ ਵਰਖਾ ਰਹੀ ਹੈ, ਜਗ੍ਹਾ ਜਗ੍ਹਾ ਤੇ ਹਰ ਜੀਵ ਨੂੰ ਸੁਣਾ ਰਹੀ ਹੈ। ਤੇ ਬਹੁਤ ਹੀ ਸਾਡੇ ਸਤਿਕਾਰਯੋਗ ਕਥਾਵਾਚਕ ਭਾਈ ਤੇਜਾ ਸਿੰਘ ਜੀ, ਜੋ ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕਰਦੇ ਆ, ਇਹਨਾਂ ਦਾ ਵੀ ਕੋਟਨ ਕੋਟ ਧੰਨਵਾਦ। ਆਓ ਸਮਾਪਤੀ ਵੱਲ ਚੱਲੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਤਿਹ ਬੁਲਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।